ਪੇਸ਼ ਹੈ ਜੀ ਨਾਵਲ ਪੀਲੇ ਪੱਤਿਆਂ ਦੀ ਦਾਸਤਾਨ ਵਿੱਚੋਂ ਭਾਗ ਦਸਵਾਂ। ਸੁੱਤੀ-ਸੁੱਤੀ ਉਹ ਇੱਕ ਅੱਧੀ ਵਾਰੀ ਖੰਘੀ। ਭਗੀਰਥ ਨੂੰ ਵਹਿਮ ਜਿਹਾ ਹੋਇਆ ਕਿ ਇਹ ਇਉਂ ਕਿਉਂ ਖੰਘ ਰਹੀ ਹੈ। ਪਰ ਉਸਦੇ ਆਪਣੇ ਸਿਰ ਵਿੱਚ ਇੰਨਾ ਦਰਦ ਹੋ ਰਿਹਾ ਸੀ ਕਿ ਉਸਨੇ ਉਸ ਵੱਲ ਕੋਈ ਬਹੁਤਾ ਧਿਆਨ ਨਾ ਦਿੱਤਾ। ਰਾਤ ਦੇਰ ਤੀਕ ਜਾਗਣ ਕਰਕੇ ਅੱਜ ਸ਼ਿਬੂ ਵੀ ਸ਼ਾਇਦ ਸੁੱਤਾ ਹੀ ਪਿਆ ਸੀ। ਬੈੱਡ-ਟੀ ਉਹਨਾਂ ਦੇ ਲਈ ਲੈ ਕੇ ਨਹੀਂ ਸੀ ਆਇਆ। ਭਗੀਰਥ ਦਾ ਮਨ ਕੀਤਾ ਕਿ ਉੱਠ ਕੇ ਸਭ ਕੁਝ ਤੋੜ-ਭੰਨ ਦੇਵੇ। ਸਾਲਿਆਂ ਨੂੰ ਕਿਸੇ ਦੀ ਕੋਈ ਪਰਵਾਹ ਈ ਨਹੀਂ ਕਿ ਮੈਂ ਕਿੰਨਾ ਔਖਾਂ। ਪਰ ਉੱਠਣ ਦੀ ਉਸ ਵਿੱਚ ਜਿਵੇਂ ਹਿੰਮਤ ਨਹੀਂ ਸੀ। ਉਸਨੇ ਖਿਝ ਕੇ ਆਵਾਜ਼ ਦਿੱਤੀ, "ਊਸ਼ਾ!" ਊਸ਼ਾ ਉੱਭੜਵਾਹੇ ਉੱਠੀ। "ਤੁਸੀਂ ਮੈਨੂੰ ਆਵਾਜ਼ ਦਿੱਤੀ ਐ?" ਉਸਨੇ ਕਾਹਲੀ ਵਿੱਚ ਨੰਗੇ ਪੈਰੀਂ ਹੀ ਉਸਦੇ ਕੋਲ ਆ ਕੇ ਪੁੱਛਿਆ। "ਟਾਈਮ ਦਿਸਦੈ ਕੀ ਹੋਇਐ?" ਭਗੀਰਥ ਨੇ ਘੰਟੇ ਵੱਲ ਹੱਥ ਕਰਕੇ ਤਲਖ਼ੀ ਨਾਲ ਕਿਹਾ। "ਦੇਰ ਹੋ ਗਈ ਜੀ ਜਾਗਣ ਵਿੱਚ।" ਊਸ਼ਾ ਨੇ ਵਿਚਾਰੀ ਜਿਹੀ ਆਵਾਜ਼ ਵਿੱਚ ਆਖਿਆ। "ਮੈਂ ਜ਼ਿੰਦਗੀ ਭਰ ਵਿੱਚ ਕਦੇ ਨਹੀਂ ਦੇਖਿਆ ਕਿ ਸਾਡੇ ਵਿੱਚੋਂ ਕੋਈ ਜਾਗ ਪਿਆ ਹੋਵੇ ਤੇ ਸਾਡੀ ਮਾਂ ਹਜੇ ਸੁੱਤੀ ਪਈ ਹੋਵੇ, ਤੇ ਇੱਕ ਤੂੰ ਐਂ।" ਉਹ ਬੋਲਦਾ ਹੀ ਜਾ ਰਿਹਾ ਸੀ। ਨੰਗੇ ਪੈਰਾਂ ਨੂੰ ਠੰਡੇ ਫ਼ਰਸ਼ ਤੋਂ ਠੰਢ ਚੜ੍ਹ ਰਹੀ ਸੀ। ਪਰ ਊਸ਼ਾ ਭਗੀਰਥ ਦੀ ਗੱਲ ਪੂਰੀ ਸੁਣੇ ਬਿਨਾਂ ਵਾਪਸ ਪਰਤ ਕੇ ਚੱਪਲਾਂ ਨਹੀਂ ਸੀ ਪਾਉਣ ਜਾ ਸਕਦੀ। ਜਾਂਦੀ ਤਾਂ ਉਸਨੇ ਖਿਝ ਜਾਣਾ ਸੀ। ਇਸ ਲਈ ਚੁੱਪਚਾਪ ਖੜ੍ਹੀ ਸੁਣਦੀ ਰਹੀ ਕਿ ਅੱਗੋਂ ਉਹਨੇ ਕੀ ਆਖਣਾ ਹੈ। "ਮੇਰਾ ਸਿਰ 'ਤੇ ਵਿਕਸ ਲਗਾ ਦੇ।" ਅੱਗੋਂ ਉਸਨੇ ਜਦੋਂ ਇਹ ਆਖਿਆ ਤਾਂ ਊਸ਼ਾ ਨੂੰ ਮਹਿਸੂਸ ਹੋਇਆ ਕਿ ਸਿਰ ਤਾਂ ਉਸਦਾ ਵੀ ਬਹੁਤ ਦਰਦ ਕਰ ਰਿਹਾ ਹੈ। ਫਿਰ ਵੀ ਉਹ ਚੁੱਪਚਾਪ ਦੂਜੇ ਕਮਰੇ ਵਿੱਚੋਂ ਵਿਕਸ ਦੀ ਸ਼ੀਸ਼ੀ ਲੈਣ ਚਲੀ ਗਈ। ਵਿਕਸ ਜਦੋਂ ਉਹ ਭਗੀਰਥ ਦੇ ਮੱਥੇ 'ਤੇ ਮਲਣ ਲੱਗੀ, ਉਹ ਕੌੜ ਕੇ ਉਸ ਵੱਲ ਝਾਕਿਆ, "ਤੇਰੇ ਹੱਥ ਇੰਨੇ ਠੰਡੇ ਕਿਉਂ ਨੇ?" ਊਸ਼ਾ ਨੇ ਇਸ ਦਾ ਕੋਈ ਜਵਾਬ ਨਹੀਂ ਦਿੱਤਾ ਤੇ ਚੁੱਪਚਾਪ ਵਿਕਸ ਉਹਦੇ ਸਿਰ 'ਤੇ ਮਲਦੀ ਰਹੀ। ਕਾਫ਼ੀ ਟਾਈਮ ਵਿਕਸ ਮਲਣ ਪਿੱਛੋਂ ਜਦੋਂ ਭਗੀਰਥ ਦੇ ਸਿਰ ਨੂੰ ਕੁਝ ਆਰਾਮ ਆਇਆ ਤਾਂ ਉਸਨੇ ਆਖਿਆ, "ਸ਼ਿਬੂ ਹਰਾਮਜ਼ਾਦੇ ਨੂੰ ਆਖ ਕੇ ਚਾਹ ਲੈ ਕੇ ਆਵੇ, ਅਜੇ ਤੀਕ ਸੁੱਤਾ ਹੀ ਪਿਐ। ਇਸ ਘਰ ਦਾ ਸਾਰਾ ਢਾਂਚਾ ਹੀ ਵਿਗੜਿਆ ਪਿਐ। ਅੱਠ ਵੱਜੇ ਪਏ ਨੇ, ਮੇਮ ਸਾਹਬ ਸੁੱਤੀ ਪਈ ਐ ਤੇ ਨੌਕਰ ਅਜੇ ਸੁੱਤਾ ਪਿਐ।" ਊਸ਼ਾ ਦਾ ਮਨ ਕੀਤਾ ਵਿਕਸ ਵਾਲੀ ਸ਼ੀਸ਼ੀ ਧਰਤੀ 'ਤੇ ਪਟਕਾ ਕੇ ਮਾਰੇ ਤੇ ਸਿੱਧੀ ਤਣ ਕੇ ਉਹਨੂੰ ਪੁੱਛੇ ਕਿ ਸਾਰੀ ਰਾਤ ਪਤਾ ਨਹੀਂ ਕਿੱਥੇ-ਕਿੱਥੇ ਧੱਕੇ ਖਾ ਕੇ ਸਵੇਰੇ-ਸਵੇਰੇ ਅੰਮ੍ਰਿਤ ਵੇਲੇ ਕੀ ਬੱਕੜਵਾਹ ਕਰਨ ਲੱਗਿਐਂ। ਪਰ ਇੱਕ ਵਾਰੀ ਹਰਖ ਨਾਲ ਉਸ ਵੱਲ ਦੇਖ ਕੇ ਉਹ ਆਪ ਚਾਹ ਬਣਾਉਣ ਚਲੀ ਗਈ। ਸੋਚਿਆ ਨੌਕਰ ਦੇ ਕੁਆਟਰ ਵਿੱਚ ਉਹ ਸ਼ਿਬੂ ਨੂੰ ਜਗਾਉਣ ਨਹੀਂ ਜਾਵੇਗੀ।
ਪਰ ਜਦੋਂ ਹੀ ਉਹ ਰਸੋਈ ਵਿੱਚ ਆਈ, ਸ਼ਿਬੂ ਪਹਿਲਾਂ ਹੀ ਚਾਹ ਬਣਾ ਰਿਹਾ ਸੀ। ਸ਼ਾਇਦ ਚੌਕੀਦਾਰ ਨੇ ਉਸਨੂੰ ਜਗਾ ਦਿੱਤਾ ਸੀ। ਜਦੋਂ ਊਸ਼ਾ ਚਾਹ ਲੈ ਕੇ ਆਈ ਤਾਂ ਭਗੀਰਥ ਨੇ ਕਿਹਾ ਕਿ ਸ਼ਿਬੂ ਕਿੱਥੇ ਮਰ ਗਿਆ? ਊਸ਼ਾ ਕਹਿੰਦੀ, ਚਾਹ ਉਸੇ ਨੇ ਬਣਾਈ ਐ, ਮੈਂ ਸਿਰਫ਼ ਲੈ ਕੇ ਆਈ ਆਂ। ਤੇਰੇ ਸੜੇ ਹੋਏ ਬੂਥੇ ਵੱਲ ਦੇਖ ਕੇ ਖਿਝ ਆਉਂਦੀ ਰਹਿੰਦੀ ਐ। ਸ਼ੀਸ਼ੇ ਵਿੱਚ ਤਾਂ ਦੇਖ ਕਿਹੋ ਜਿਹੀ ਸ਼ਕਲ ਬਣਾਈ ਐ। ਮੈਂ ਪੁੱਛਦਾਂ ਤੈਨੂੰ ਹੋਇਆ ਕੀ ਐ? ਲੋਕਾਂ ਦੇ ਘਰਾਂ 'ਚ ਜਾ ਕੇ ਦੇਖ, ਤੀਵੀਆਂ ਕਿਵੇਂ ਖੁਸ਼ ਰਹਿੰਦੀਆਂ ਨੇ। ਊਸ਼ਾ ਨੇ ਉਸਦਾ ਕੋਈ ਜਵਾਬ ਨਾ ਦਿੱਤਾ। ਉਸਨੂੰ ਲੱਗਿਆ ਸ਼ਾਇਦ ਭਗੀਰਥ ਠੀਕ ਹੀ ਆਖਦਾ ਸੀ। ਪਤਾ ਨਹੀਂ ਕਿਉਂ ਉਹ ਹਮੇਸ਼ਾ ਬੁਝੀ-ਬੁਝੀ ਰਹਿੰਦੀ ਸੀ। ਮਾਂ ਵੀ ਤਾਂ ਆਖਦੀ ਸੀ ਕਿ ਤੈਨੂੰ ਕੁਝ ਹੋ ਗਿਆ। ਸਿਰ ਦਰਦ ਹਟ ਗਿਆ ਤੁਹਾਡਾ? ਊਸ਼ਾ ਨੇ ਉਸਦੀ ਕਿਸੇ ਗੱਲ ਵੱਲ ਧਿਆਨ ਨਾ ਦੇ ਕੇ ਪੁੱਛਿਆ। ਮੈਂ ਪੁੱਛਦਾਂ ਏਸ ਘਰ 'ਚ ਕੋਈ ਮਰ ਗਿਆ, ਤੂੰ ਬੂਥਾ ਕਿਉਂ ਬਣਾਇਐ? ਭਗੀਰਥ ਨੇ ਖਿਝ ਕੇ ਪੁੱਛਿਆ। ਖਾਲੀ ਕੱਪ ਚੱਕ ਕੇ ਉਹ ਰਸੋਈ ਵਿੱਚ ਰੱਖਣ ਲਈ ਚਲੀ ਗਈ। ਕੱਪ ਰਸੋਈ ਵਿੱਚ ਰੱਖ ਕੇ ਗੁਸਲਖ਼ਾਨੇ 'ਚ ਜਾ ਕੇ ਕੱਲ੍ਹ ਦੇ ਸਰਫ਼ ਵਿੱਚ ਭਿਉਂਤੇ ਪੌਣੇ ਮਲਣ ਲੱਗੀ। ਖੜਕਾ ਹੋਣ ਦੇ ਡਰੋਂ ਉਹ ਉਹਨਾਂ ਨੂੰ ਥਾਪੀ ਨਾਲ ਵੀ ਨਹੀਂ ਸੀ ਕੁੱਟ ਰਹੀ। ਪੌਣੇ ਤਾਂ ਵੈਸੇ ਸ਼ਿਬੂ ਵੀ ਧੋ ਲੈਂਦਾ, ਪਰ ਉਹ ਪਤਾ ਨਹੀਂ ਖ਼ੌਰੇ ਕਿਉਂ ਧੋਣ ਬੈਠ ਗਈ। ਸ਼ਾਇਦ ਭਗੀਰਥ ਦੀਆਂ ਗੱਲਾਂ ਸੁਣਨ ਦੇ ਡਰੋਂ ਉਹ ਪਾਸਾ ਵੱਟ ਕੇ ਬੈਠ ਗਈ ਸੀ। ਪੌਣੇ ਧੋਂਦਿਆਂ ਉਸਨੂੰ ਲੱਗਿਆ ਕਿ ਉਸ ਦੀਆਂ ਲੱਤਾਂ ਦਰਦ ਕਰਦੀਆਂ ਨੇ, ਪਰ ਉਹਨੂੰ ਲੱਗਿਆ ਕਿ ਇਹ ਸ਼ਾਇਦ ਉਨੀਂਦਰੇ ਕਰਕੇ ਹੈ। ਸ਼ਿਬੂ, ਅੱਜ ਦੁਪਹਿਰੇ ਦਹੀਂ ਨਾਲ ਮੂਲੀਆਂ ਵਾਲੇ ਪਰੌਂਠੇ ਬਣਾਵਾਂਗੇ। ਮਲਾਈ ਵਿੱਚੋਂ ਮੱਖਣ ਮੈਂ ਆਪ ਕੱਢ ਦਿਆਂਗੀ। ਉਸਨੇ ਪੌਣੇ ਤਾਰ 'ਤੇ ਸੁੱਕਣੀਂ ਪਾਉਂਦੀ ਨੇ ਸ਼ਿਬੂ ਨੂੰ ਆਖਿਆ। ਹੁਣ ਹਜੇ ਬੈੱਡ ਟੀ ਲਈ ਐ, ਇਸ ਮੇਮ ਸਾਹਬ ਨੂੰ ਦੁਪਹਿਰ ਦੇ ਖਾਣੇ ਦਾ ਫ਼ਿਕਰ ਪੈ ਗਿਆ। ਖਾਣ-ਪੀਣ ਤੋਂ ਬਿਨਾਂ ਕਦੇ ਕੁਝ ਹੋਰ ਵੀ ਸੋਚ ਲਿਆ ਕਰ। ਭਗੀਰਥ ਨੇ ਅਖ਼ਬਾਰ ਹੱਥ ਵਿੱਚ ਫੜ ਕੇ ਧੁੱਪੇ ਬੈਠਣ ਲਈ ਕਿਹਾ। ਅੱਜ ਤੋਂ ਸ਼ਹਿਰ 'ਚ ਸੰਗੀਤ ਸੰਮੇਲਨ ਹੋ ਰਿਹੈ। ਦੇਸ਼ ਭਰ ਤੋਂ ਵੱਡੇ-ਵੱਡੇ ਆਰਟਿਸਟ ਆ ਰਹੇ ਨੇ। ਬਾਹਰਲੇ ਮੁਲਕਾਂ ਤੋਂ ਲੋਕ ਉਸ ਸੰਗੀਤ ਨੂੰ ਟੇਪ ਕਰਨ ਲਈ ਪਹੁੰਚ ਰਹੇ ਨੇ। ਅਖ਼ਬਾਰ 'ਚ ਏਡੀ ਵੱਡੀ ਖ਼ਬਰ ਐ, ਇੱਥੇ ਮੂਲੀਆਂ ਤੇ ਪਰੌਂਠਿਆਂ ਤੋਂ ਬਿਨਾਂ ਇਹ ਕੁਝ ਸੋਚ ਹੀ ਨਹੀਂ ਸਕਦੀ। ਕਦੇ ਅਖ਼ਬਾਰ ਪੜ੍ਹ ਲਿਆ ਕਰ, ਤਾਂ ਤੈਨੂੰ ਪਤਾ ਲੱਗੇ ਕਿ ਦੁਨੀਆ ਕਿੱਥੇ ਵੱਸਦੀ ਐ। ਬੱਸ ਚੂਹਿਆਂ ਆਲੀ ਜ਼ਿੰਦਗੀ ਐ ਤੇਰੀ। ਇਸ ਖੂੰਜੇ 'ਚੋਂ ਉਸ ਖੂੰਜੇ, ਉਸ ਖੂੰਜੇ 'ਚੋਂ ਇਸ ਖੂੰਜੇ, ਜਾਂ ਬਹੁਤਾ ਕਰੋ ਇਸ ਘਰੋਂ ਉਸ ਘਰ, ਉਸ ਘਰੋਂ ਇਸ ਘਰ। ਊਸ਼ਾ ਨੇ ਉਸਦੀ ਕਿਸੇ ਗੱਲ ਦਾ ਕੋਈ ਜਵਾਬ ਨਹੀਂ ਦਿੱਤਾ। ਉਹਨੂੰ ਲੱਗਿਆ ਕਿ ਭਗੀਰਥ ਸ਼ਾਇਦ ਠੀਕ ਹੀ ਆਖਦਾ। ਨਾ ਤੈਨੂੰ ਘਰ ਰੱਖਣ ਦੀ ਅਕਲ ਐ, ਲੋਕਾਂ ਦੇ ਘਰ ਜਾ ਕੇ ਦੇਖ, ਨਾ ਤੈਨੂੰ ਖਾਣ-ਪਹਿਨਣ ਦੀ ਅਕਲ ਐ, ਪੇਂਡੂਆਂ ਵਾਂਗ। ਭਗੀਰਥ ਅੱਗੋਂ ਕੁਝ ਕਹਿੰਦਾ-ਕਹਿੰਦਾ ਰੁਕ ਗਿਆ। ਉਸਨੇ ਦੇਖਿਆ ਊਸ਼ਾ ਉਸ ਵੱਲ ਕਾਟਵੀਂ ਨਜ਼ਰ ਨਾਲ ਝਾਕ ਰਹੀ ਸੀ।
"ਹਾਂ-ਹਾਂ, ਆਖ ਕੀ ਆਖਣ ਲੱਗੀ ਸੀ?" ਭਗੀਰਥ ਨੇ ਉਸਦੇ ਬੁੱਲ੍ਹ ਜਿਹੇ ਫਰਕਦੇ ਦੇਖ ਲਏ ਸੀ। "ਜ਼ਿਆਦਾ ਪੜ੍ਹੀ ਨਾਲ ਵਿਆਹ ਕਰਾਉਣਾ ਸੀ ਜਿਹੜੀ ਸਲੀਕੇ ਵਾਲੀ ਹੁੰਦੀ।" ਊਸ਼ਾ ਨੇ ਜਿਵੇਂ ਰੋਸ ਨਾਲ ਆਖਿਆ। "ਜ਼ਿਆਦਾ ਪੜ੍ਹੀਆਂ ਸਾਲੀਆਂ ਊਂ ਅਵਾਰਾ ਹੁੰਦੀਆਂ ਨੇ, ਨਾਲੇ ਸਲੀਕਾ ਕੋਈ ਕਿਤਾਬਾਂ 'ਚ ਨਹੀਂ ਰੱਖਿਆ ਹੁੰਦਾ। ਮੈਨੂੰ ਤਾਂ ਅਜੇ ਤੱਕ ਤੁਹਾਡੀ ਬਿਮਾਰੀ ਦੇ ਫ਼ਿਕਰ ਤੋਂ ਹੀ ਨਹੀਂ ਸਾਹ ਲੈਣ ਨੂੰ ਮਿਲਿਆ। ਇੱਥੇ ਹੀ ਤਾਂ ਇੰਟੈਲੀਜੈਂਸ ਦੀ ਲੋੜ ਸੀ ਕਿ ਮੇਰੀ ਬਿਮਾਰੀ ਕਾਰਨ ਤੂੰ ਮੇਰਾ ਆਮ ਨਾਲੋਂ ਵੀ ਵੱਧ ਧਿਆਨ ਰੱਖਦੀ।" "ਮੈਂ ਧਿਆਨ ਨਹੀਂ ਰੱਖ ਰਹੀ?" ਜਿਵੇਂ ਉਸਨੇ ਰੋਣ-ਹੱਕੀ ਹੋ ਕੇ ਪੁੱਛਿਆ। ਦੇਵੀ ਨਾਰਾਜ਼ ਹੋ ਗਈ। "ਨਾ-ਨਾ, ਗ਼ਲਤੀ ਹੋ ਗਈ, ਮਾਫ਼ ਕਰ ਦੇ। ਬੈਠੋ।" ਭਗੀਰਥ ਨੇ ਉੱਠ ਕੇ ਉਸਦਾ ਹੱਥ ਫੜ ਕੇ ਆਪਣੀ ਕੁਰਸੀ ਦੇ ਕੋਲ ਦੂਜੀ ਕੁਰਸੀ 'ਤੇ ਬਿਠਾਉਂਦਿਆਂ ਆਖਿਆ। "ਸ਼ਿਬੂ, ਬ੍ਰੇਕਫਾਸਟ ਲੈ ਕੇ ਆ। ਮੈਂ ਤੇ ਮੇਮ ਸਾਹਬ ਇਕੱਠੇ ਬ੍ਰੇਕਫਾਸਟ ਕਰਾਂਗੇ।" ਊਸ਼ਾ "ਨਹੀਂ, ਮੈਨੂੰ ਕੋਈ ਭੁੱਖ ਨਹੀਂ, ਸ਼ਿਬੂ ਲੈ ਕੇ ਨਹੀਂ ਆਉਣਾ। ਮੇਰਾ ਅਜੇ ਬ੍ਰੇਕਫਾਸਟ ਨੂੰ ਜੀਅ ਨਹੀਂ ਕਰਦਾ।" ਕਹਿ ਕੇ ਊਸ਼ਾ ਉੱਥੋਂ ਖੜ੍ਹੀ ਹੋ ਗਈ। "ਕੁਝ ਖਾਇਆ-ਪੀਆ ਕਰ, ਤੇਰੀ ਸਿਹਤ ਅੱਗੇ ਨਾਲੋਂ ਕਮਜ਼ੋਰ ਹੋਈ ਪਈ ਐ। ਤੇ ਹੁਣ ਤੇਰਾ ਖ਼ਿਆਲ ਮੈਂ ਰੱਖਿਆ ਕਰਾਂਗਾ, ਮੈਂ ਠੀਕ ਜੋ ਹੋ ਗਿਆ ਹਾਂ। ਤੈਨੂੰ ਮੈਂ ਇੱਕ ਟੈਲੀਵਿਜ਼ਨ ਲੈ ਕੇ ਦੇਣਾ, ਫਿਰ ਤੂੰ ਪਿਕਚਰਾਂ ਘਰੇ ਹੀ ਦੇਖ ਲਿਆ ਕਰੀਂ। ਤੇ ਇੱਕ ਡਾਇਮੰਡਜ਼ ਦੀ ਅੰਗੂਠੀ ਵੀ ਲੈ ਕੇ ਦੇਣੀ ਐ। ਤੇ ਦੂਜਾ ਤੇਰੇ ਵਾਸਤੇ ਇੱਕ ਅੰਗਰੇਜ਼ੀ ਦਾ ਪ੍ਰੋਫੈਸਰ ਰੱਖ ਦੇਣਾ, ਤੂੰ ਅੰਗਰੇਜ਼ੀ ਬੋਲਣੀ ਸਿੱਖ ਲਈਂ। ਫਿਰ ਤੇਰੇ ਵਾਲ ਕਟਵਾ ਦੇਣੇ ਨੇ।" "ਨਹੀਂ, ਮੈਂ ਵਾਲ ਨਹੀਂ ਕਟਵਾਉਣੇ, ਮੇਰੇ ਐਡੇ ਸੋਹਣੇ ਵਾਲ ਨੇ।" ਊਸ਼ਾ ਨੇ ਵਿੱਚੋਂ ਹੀ ਗੱਲ ਟੋਕ ਕੇ ਆਪਣੇ ਲੰਬੇ ਵਾਲਾਂ ਦੀ ਗੁੱਤ ਨੂੰ ਹੱਥ 'ਤੇ ਵਲ੍ਹੇਟਦਿਆਂ ਆਖਿਆ। "ਸਰਦੀ ਲੰਘ ਜਾਵੇ, ਮੈਂ ਜ਼ਰਾ ਹੋਰ ਤਕੜਾ ਹੋ ਲਵਾਂ, ਫੇਰ ਆਪਾਂ ਕਲੱਬ ਚੱਲਿਆ ਕਰਾਂਗੇ। ਉੱਥੇ ਤਾਂ ਤੂੰ ਦੇਖੇਂਗੀ ਚੰਗੇ-ਚੰਗੇ ਅਫ਼ਸਰਾਂ ਦੀਆਂ ਘਰਵਾਲੀਆਂ ਸਭ ਨੇ ਵਾਲ ਕਟਵਾਏ ਹੋਏ ਨੇ ਤੇ ਫਟਾਫਟ ਅੰਗਰੇਜ਼ੀ ਬੋਲਦੀਆਂ ਨੇ।" "ਮੈਂ ਕਲੱਬ ਜਾ ਕੇ ਕੀ ਕਰਨਾ, ਓਦਣ ਪਾਰਟੀ ਵਾਲੇ ਦਿਨ ਜਾ ਕੇ ਦੇਖ ਲਿਆ ਸੀ, ਤੀਵੀਆਂ ਵੀ ਸ਼ਰਾਬ ਪੀ ਰਹੀਆਂ ਸੀ। ਉਹ ਮਾਸਟਰ ਮਦਨ ਲਾਲ ਦੀਆਂ ਬੇਟੀਆਂ ਨਹੀਂ ਨਾ ਸਾਰੀਆਂ।" ਭਗੀਰਥ ਨੇ ਮਜ਼ਾਕ ਨਾਲ ਕਿਹਾ, ਪਰ ਊਸ਼ਾ ਨੂੰ ਉਹ ਗੱਲ ਚੰਗੀ ਨਾ ਲੱਗੀ। "ਅੱਜ ਤੁਸੀਂ ਦਫ਼ਤਰ ਨਹੀਂ ਜਾਣਾ, ਤਿਆਰ ਨਹੀਂ ਹੋਏ?" ਊਸ਼ਾ ਨੇ ਗੱਲ ਬਦਲ ਕੇ ਕਿਹਾ। "ਸ਼ਿਬੂ, ਜਾ ਕੇ ਮੇਰੀ ਅਰਜ਼ੀ ਦੇ ਆ। ਅੱਜ ਮੈਂ ਸਾਰਾ ਦਿਨ ਆਪਣੀ ਮੇਮ ਸਾਹਬ ਦੀ ਡਿਊਟੀ ਕਰਾਂਗਾ।" "ਤੈਨੂੰ ਖਾਂਸੀ ਕਦੋਂ ਤੋਂ ਐ?" ਭਗੀਰਥ ਨੇ ਚਿੰਤਾਤੁਰ ਹੋ ਕੇ ਪੁੱਛਿਆ। "ਕਿਤੇ ਕੋਈ ਥੰਧੀ ਚੀਜ਼ ਮੈਂ ਖਾ ਕੇ ਪਾਣੀ ਪੀ ਲਿਆ।" ਊਸ਼ਾ ਨੇ ਆਖ ਕੇ ਗੱਲ ਟਾਲੀ। "ਜੇ ਤੂੰ ਬਿਮਾਰ ਹੋ ਗਈ, ਬਹੁਤ ਮਾੜਾ ਹੋਊਗਾ। ਮੈਂ ਤੈਨੂੰ ਸ਼ੁਰੂ ਤੋਂ ਹੀ ਆਖਦਾ ਸੀ ਕਿ ਆਪਣਾ ਪਰਹੇਜ਼ ਰੱਖ।" "ਮੈਨੂੰ ਕੁਝ ਨਹੀਂ ਹੁੰਦਾ।" ਊਸ਼ਾ ਨੇ ਹੱਸ ਕੇ ਟਾਲ ਦਿੱਤਾ। "ਮੈਂ ਕਦੇ ਖ਼ਿਆਲ ਹੀ ਨਹੀਂ ਕੀਤਾ ਤੂੰ ਇੰਨੀ ਮਾੜੀ ਹੋਈ ਪਈ ਐਂ। ਜੇ ਕੁਝ ਹੋ ਜਾਵੇ ਤਾਂ ਵੀ ਤੁਹਾਨੂੰ ਕੀ ਫ਼ਰਕ ਪੈਂਦਾ, ਸਗੋਂ ਮੇਰੇ ਨਾਲੋਂ ਚੰਗੀ ਕੋਈ ਮਿਲ ਜੂ।" "ਤੂੰ ਤਾਂ ਬੇਵਕੂਫ਼ ਐਂ। ਮੈਨੂੰ ਇਹ ਫ਼ਜ਼ੂਲ ਦੀਆਂ ਸੈਂਟੀਮੈਂਟਲ ਗੱਲਾਂ ਪਸੰਦ ਨਹੀਂ। ਤੂੰ ਆਪਣੀ ਸਿਹਤ ਦਾ ਵੀ ਖ਼ਿਆਲ ਨਹੀਂ ਰੱਖਦੀ, ਹੋਰ ਕਿਸ ਦਾ ਖ਼ਿਆਲ ਰੱਖੇਂਗੀ? ਫੇਰ ਤੈਨੂੰ ਤੇਰਾ ਬਾਪੂ ਆ ਕੇ ਸਾਂਭੂ?" ਭਗੀਰਥ ਨੇ ਨਾਰਾਜ਼ ਹੋ ਕੇ ਆਖਿਆ।
ਪਰ ਭਗੀਰਥ ਦਾ ਇਉਂ ਬੋਲਣਾ ਊਸ਼ਾ ਨੂੰ ਚੰਗਾ ਨਾ ਲੱਗਿਆ। ਊਸ਼ਾ ਬਾਹਰ ਵਿਹੜੇ ਵਿੱਚ ਬੈਠੀ ਉਸਦੇ ਕਮੀਜ਼ ਦੇ ਬਟਨ ਲਗਾ ਰਹੀ ਸੀ। ਸਾਹਮਣੇ ਬਨੇਰੇ 'ਤੇ ਕਾਂ ਬੈਠਾ ਕਾਂ-ਕਾਂ ਕਰ ਰਿਹਾ ਸੀ। ਉਸ ਨੇ ਸੋਚਿਆ ਕਿ ਅੱਜ ਕੋਈ ਮਹਿਮਾਨ ਆਏਗਾ, ਜੇ ਮੇਰੀ ਬੀਜੀ ਆ ਜਾਏ ਤਾਂ ਚੰਗੀ ਗੱਲ ਹੈ। ਮੈਂ ਬੀਜੀ ਨੂੰ, ਆਪਣੀ ਸੱਸ ਨੂੰ ਕਿੰਨੀਆਂ ਹੀ ਗੱਲਾਂ ਦੱਸਣੀਆਂ ਨੇ, ਛੋਟੀਆਂ-ਛੋਟੀਆਂ ਕਿੰਨੀਆਂ ਹੀ ਚੀਜ਼ਾਂ ਲੈ ਕੇ ਆਉਣੀਆਂ ਨੇ। ਅੱਜ ਉਹਦਾ ਜੀਅ ਕੀਤਾ ਕਿ ਬੀਜੀ ਨੂੰ ਆਖਾਂ, ਮੈਨੂੰ ਆਪਣੇ ਨਾਲ ਹੀ ਲੈ ਜੇ। ਬੀਜੀ ਨਾਲ ਉਹ ਕਾਹਤੋਂ ਜਾਣਾ ਚਾਹੁੰਦੀ ਸੀ, ਇਸ ਗੱਲ ਦੀ ਉਹਨੂੰ ਖ਼ੁਦ ਨੂੰ ਵੀ ਸਮਝ ਨਹੀਂ ਸੀ ਲੱਗ ਰਹੀ। ਸ਼ਾਇਦ ਇੰਨੇ ਸਾਲ ਭਗੀਰਥ ਦੀ ਸੇਵਾ ਕਰਦੀ-ਕਰਦੀ ਉਹ ਥੱਕ ਗਈ ਸੀ। ਸ਼ਾਇਦ ਮਾਂ ਦੇ ਘਰ ਵੀ ਉਹ ਜਦੋਂ ਜਾਂਦੀ ਸੀ, ਉੱਥੇ ਵੀ ਉਹ ਮਾਂ ਦੀਆਂ ਫ਼ਿਕਰ ਵਾਲੀਆਂ ਗੱਲਾਂ ਸੁਣ ਕੇ ਅੱਕ ਜਾਂਦੀ ਸੀ। ਬਾਹਰ ਸੜਕ ਤੋਂ ਉਹਨੂੰ ਚੀਕਾਂ ਸੁਣਾਈ ਦਿੱਤੀਆਂ। ਬਟਨ ਲਗਾਉਂਦੀ ਨੇ ਜਦੋਂ ਉਸਨੇ ਤਖ਼ਤਪੋਸ਼ 'ਤੇ ਖੜ੍ਹ ਕੇ ਦੇਖਿਆ ਤਾਂ ਹਸਪਤਾਲ ਦੇ ਵਿੱਚੋਂ ਕਿਸੇ ਦੀ ਲਾਸ਼ ਜਾ ਰਹੀ ਸੀ ਤੇ ਉਹਦੇ ਪਿੱਛੇ ਰੋਣ ਵਾਲਿਆਂ ਦੀਆਂ ਆਵਾਜ਼ਾਂ ਉਹਨੂੰ ਸੁਣਾਈ ਦੇ ਰਹੀਆਂ ਸਨ। ਅੱਜ ਉਸਨੇ ਪਹਿਲੀ ਵਾਰ ਸ਼ਿਬੂ ਨੂੰ ਗਰਮ ਪਾਣੀ ਕਰਨ ਲਈ ਕਿਹਾ, ਨਹੀਂ ਤਾਂ ਉਹ ਹਮੇਸ਼ਾ ਸਰਦੀਆਂ ਦੇ ਵਿੱਚ ਵੀ ਠੰਡੇ ਠਾਰ ਪਾਣੀ ਨਾਲ ਨਹਾਉਂਦੀ ਰਹੀ ਹੈ। ਨਹਾ ਕੇ ਊਸ਼ਾ ਨੇ ਰੇਸ਼ਮੀ ਕੱਪੜੇ ਪਾਏ, ਫੇਰ ਜਿਵੇਂ ਉਸਨੂੰ ਚੰਗੇ ਜਿਹੇ ਨਾ ਲੱਗੇ, ਉਸਨੇ ਆਪ ਹੀ ਉਤਾਰ ਦਿੱਤੇ। ਵਾਲ ਵਾਹ ਕੇ ਚੀਰਾਂ 'ਚ ਸੰਧੂਰ ਭਰ ਕੇ ਬਿੰਦੀ ਲਾ ਕੇ ਚਿੱਠੀਆਂ ਲਿਖਣ ਬੈਠ ਗਈ। ਇੱਕ ਆਪਣੇ ਪਾਪਾ ਨੂੰ ਲਿਖੀ, ਇੱਥੇ ਅਸੀਂ ਰਾਜ਼ੀ-ਬਾਜ਼ੀ ਹਾਂ, ਤੇ ਇੱਕ ਉਹਨੇ ਆਪਣੀ ਸੱਸ ਨੂੰ ਲਿਖੀ ਤੇ ਉਹਦੇ 'ਚ ਵੀ ਉਹਨੇ ਇਹੀ ਲਿਖਿਆ ਕਿ ਇੱਥੇ ਸਭ ਰਾਜ਼ੀ ਖੁਸ਼ੀ ਹੈ। ਪਰ ਉਹਦਾ ਦਿਲ ਚਾਹੁੰਦਾ ਸੀ ਕਿ ਉਹ ਰਾਜ਼ੀ ਖੁਸ਼ੀ ਕਿਉਂ ਲਿਖ ਰਹੀ ਹੈ, ਕਿਸ ਗੱਲ ਤੋਂ, ਜਦ ਕਿ ਉਹ ਤਾਂ ਰਾਜ਼ੀ ਨਹੀਂ ਹੈ। ਊਸ਼ਾ ਨੂੰ ਦੇਖ ਕੇ ਉਹ ਹੈਰਾਨ ਹੀ ਹੋ ਗਿਆ ਜਦੋਂ ਡਾਕਟਰ ਸ਼ਮਸ਼ੇਰ ਉਹਨਾਂ ਦੇ ਘਰ ਭਗੀਰਥ ਦੇ ਦੋਸਤ ਡਾਕਟਰ ਨਾਲ ਘਰੇ ਆਇਆ। "ਅਸੀਂ ਇਕੱਠੇ ਪੜ੍ਹਦੇ ਹੁੰਦੇ ਸੀ ਸਕੂਲ ਵਿੱਚ। ਮੈਨੂੰ ਪਤਾ ਹੁੰਦਾ ਮੈਂ ਹੁਣ ਤੀਕ ਵੀਹ ਵਾਰੀ ਘਰ ਆ ਜਾਂਦਾ।" ਸ਼ਮਸ਼ੇਰ ਨੇ ਸ਼ਰਾਰਤ ਨਾਲ ਇਹ ਗੱਲ ਆਖੀ। ਊਸ਼ਾ ਕੁਝ ਨਾ ਬੋਲੀ। ਉਸ ਦਿਨ ਡਾਕਟਰ ਤੇ ਡਾਕਟਰ ਸ਼ਮਸ਼ੇਰ ਰਾਤ ਤੱਕ ਭਗੀਰਥ ਨਾਲ ਗੱਲਾਂ ਮਾਰਦੇ ਰਹੇ, ਰੋਟੀ ਵੀ ਇੱਥੇ ਹੀ ਖਾਧੀ। ਦੋ-ਚਾਰ ਵਾਰੀ ਊਸ਼ਾ ਨੂੰ ਖੰਘਦੀ ਦੇਖ ਕੇ ਡਾਕਟਰ ਨੇ ਮੱਲੋ-ਮੱਲੀ ਉਹਦੇ ਥਰਮਾਮੀਟਰ ਲਾ ਕੇ ਦੇਖਿਆ। ਫਿਰ ਬਿਨਾਂ ਕੁਝ ਕਹੇ ਭਗੀਰਥ ਨੂੰ ਇੰਨਾ ਕਹਿ ਗਿਆ ਕਿ ਮੈਡਮ ਦੇ ਟੈਸਟ ਕਰਵਾਓ, ਸ਼ੱਕ ਮਿਟਵਾਉਣ ਦੇ ਲਈ। ਦੋ-ਤਿੰਨ ਦਿਨਾਂ ਬਾਅਦ ਜਦੋਂ ਭਗੀਰਥ ਨੇ ਊਸ਼ਾ ਦੇ ਟੈਸਟ ਕਰਵਾਏ ਤਾਂ ਉਹੀ ਗੱਲ ਹੋਈ ਜਿਹਦਾ ਡਰ ਸੀ। ਊਸ਼ਾ ਨੂੰ ਵੀ ਉਹੀ ਭਗੀਰਥ ਵਾਲੀ ਨਾਮੁਰਾਦ ਬਿਮਾਰੀ ਤਪਦਿਕ ਦੀ ਬਿਮਾਰੀ ਸੀ।
ਭਗੀਰਥ ਬਹੁਤ ਖਿਝਿਆ ਹੋਇਆ ਸੀ। "ਮੈਂ ਤੈਨੂੰ ਪਹਿਲਾਂ ਹੀ ਕਿਹਾ ਸੀ ਕਿ ਤੂੰ ਆਪਣਾ ਪਰਹੇਜ਼ ਰੱਖ, ਕਿਤੇ ਮੈਨੂੰ ਸਾਂਭਦੀ-ਸਾਂਭਦੀ ਖ਼ੁਦ ਹੀ ਨਾ ਬਿਮਾਰ ਹੋ ਜਾਵੇਂ। ਉਹੀ ਗੱਲ ਹੋ ਗਈ, ਹੁਣ ਇੱਥੇ ਤੈਨੂੰ ਕੌਣ ਸਾਂਭੂਗਾ? ਮੈਂ ਆਪਣੇ ਪਿੰਡ ਚਲੀ ਜਾਂਦੀ ਆਂ," ਊਸ਼ਾ ਨੇ ਭਗੀਰਥ ਨੂੰ ਕਿਹਾ। ਤੇ ਉਸ ਤੋਂ ਅਗਲੇ ਦਿਨ ਹੀ ਊਸ਼ਾ ਆਪਣੇ ਪਿੰਡ ਚਲੀ ਗਈ। ਭਗੀਰਥ ਉਹਦੀਆਂ ਦਵਾਈਆਂ ਤੇ ਪੈਸੇ-ਟਕੇ ਦਾ ਬੰਦੋਬਸਤ ਕਰਕੇ ਉਸਦੇ ਪਾਪਾ ਮਦਨ ਲਾਲ ਨਾਲ ਤੁਰ ਪਿਆ। ਊਸ਼ਾ ਨੂੰ ਛੱਡ ਕੇ ਉਹ ਜਦੋਂ ਵਾਪਸ ਆਇਆ ਤਾਂ ਊਸ਼ਾ ਬਿਨਾਂ ਭਗੀਰਥ ਨੂੰ ਘਰ ਸੁੰਨਾ-ਸੁੰਨਾ ਲੱਗਣ ਲੱਗਿਆ। ਸ਼ੁਕਰੀਆ ਦੋਸਤੋ, ਬਾਕੀ ਫੇਰ।